CM ਸਾਹਿਬ ਨੇ ਹੈਲੀਕਾਪਟਰ ਤੇ ਦੇਤਾ, ਇੱਕ ਹੈਲੀਕਾਪਟਰ ਪੰਜਾਬ ਬਚਾਲੂ ਯਾਰ। ਦੇ ਉੱਤੇ ਇੱਕ ਇੱਕ ਸੁੱਟੀ ਜਾਣ ਡੇ, ਪਤਾ ਨਹੀਂ ਥੱਲੇ ਪੈਲੀਆਂ 'ਚ ਡਿੱਗਣ ਡੇ ਕਿ ਲੋਕਾਂ ਦੇ ਘਰ 'ਚ ਡਿੱਗਣ ਡੇ, ਜੋ ਹਾਲ ਆ। ਇਹ ਕੰਮ ਹੈਲੀਕਾਪਟਰ ਦੇ ਨਾਲ ਥੋੜੀ ਪੰਜਾਬ ਬਚਾਇਆ ਜਾਣਾ, ਪੰਜਾਬ ਬਚਾਇਆ ਜਾਣਾ ਥੱਲੇ ਆਣ ਕੇ ਗਰਾਊਂਡ ਲੈਵਲ ਤੇ, ਗਰਾਊਂਡ ਲੈਵਲ ਤੇ ਆਣ ਕੇ ਗੱਲ ਕਰਨ, ਫਿਰ ਪੰਜਾਬ ਬਚਾਇਆ ਜਾਣਾ। ਹੈਲੀਕਾਪਟਰ ਪੰਜਾਬ ਬਚਾ ਲੂਗਾ?
ਤੇਜ਼ੀ ਨਾਲ ਪਾਣੀ ਵੱਧ ਰਿਹਾ ਵਾ ਔਰ ਪਾਣੀ ਦੀ ਰਫ਼ਤਾਰ ਤੁਸੀਂ ਦੇਖੋ ਵੀ ਕੋਈ ਆਲੇ ਦੁਆਲੇ ਕਿਸਾਨੀ ਦੇ ਤੇ ਮਤਲਬ ਕੋਈ ਰਹਿ ਹੀ ਨਹੀਂ ਨਾ ਗਿਆ।
ਨਹਿਰ ਕੱਲ ਟੁੱਟੀ ਕੁਦਰਤੀ, ਰਾਤ ਧਾਰੀਵਾਲ ਸਾਹਿਬ ਦੇ ਪੀਏ ਨੇ ਆਪ ਖਲੋ ਕੇ ਦੂਜਾ ਬੰਨਾ ਤੋੜਤਾ ਤੇ ਅੱਜ ਸਾਰੇ ਪਿੰਡ ਇਧਰੋਂ ਵੀ ਡੋਬਤੇ ਨੇ।
ਚੰਡੀਗੜ੍ਹ ਜ਼ਮੀਨੀ ਪੱਧਰ ਤੇ
ਉਹ ਸੋਸ਼ਲ ਮੀਡੀਆ ਤੇ ਫੋਟੋਆਂ ਖਿਚਾਉਣ ਆਉਂਦੇ ਆ, ਹੋਰ ਕੁਝ ਨਹੀਂ ਕਰਨ ਆਉਂਦੇ। ਲੋਕਾਂ 'ਚ ਜਾਣ, ਲੋਕਾਂ ਨੂੰ ਪੁੱਛਣ ਤੇ ਸੀ ਕੀ ਪ੍ਰੋਬਲਮ ਆਉਂਦੀ ਆ।
ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਦਿਨੋ ਦਿਨ ਨਾਜ਼ੁਕ ਹੁੰਦੇ ਨਜ਼ਰ ਆ ਰਹੇ ਨੇ। ਤਾਂ ਅੱਜ ਇਸ ਵੇਲੇ ਅਸੀਂ ਬਿਲਕੁਲ ਅਜਨਾਲਾ ਦੇ ਨੇੜੇ ਖੜੇ ਹਾਂ। ਤਾਂ ਇੱਕ ਰਾਤ ਦੇ ਵਿੱਚ 10 ਕਿਲੋਮੀਟਰ ਦੇ ਕਰੀਬ ਏਰੀਆ ਜਿਹੜਾ ਹੈ ਪਾਣੀ ਦੀ ਚਪੇਟ 'ਚ ਆ ਚੁੱਕਾ ਹੈ। ਤਾਂ ਅਸੀਂ ਇਸ ਵੇਲੇ ਅਜਨਾਲਾ ਤੋਂ ਰਮਦਾਸ ਜਾਣ ਵਾਲੀ ਸੜਕ ਤੇ ਹਾਂ ਔਰ ਕੱਲ ਇਸ ਜਗ੍ਹਾ ਤੇ ਬਿਲਕੁਲ ਵੀ ਪਾਣੀ ਨਹੀਂ ਸੀ, ਕਿਸੇ ਤਰ੍ਹਾਂ ਦੀ ਕੋਈ ਵੀ ਪਾਣੀ ਦਾ ਛਿੱਟਾ ਤੱਕ ਨਹੀਂ ਸੀ। ਲੇਕਿਨ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਇਹ ਹਾਈਵੇ ਜਿਹੜਾ ਹੈ ਉਹ ਨਹਿਰ ਬਣਦਾ ਨਜ਼ਰ ਆ ਰਿਹਾ ਹੈ। ਤਾਂ ਤੁਸੀਂ ਦੇਖੋ ਕਿ ਸਾਰੇ ਲੋਕ ਇਸ ਦੇ ਵਿੱਚ ਫਸ ਗਏ ਨੇ ਔਰ ਹੁਣ ਜਿਹੜੀ ਪਿੰਡਾਂ ਦੀ ਗਿਣਤੀ ਕੱਲ 100 ਤੱਕ ਸੀ, ਅੱਜ ਇਸ ਦੀ ਗਿਣਤੀ ਵੱਧ ਕੇ 150 ਤੋਂ ਵੀ ਪਲੱਸ ਹੋ ਚੁੱਕੀ ਹੈ। ਤਾਂ ਜਿਹਦੇ ਕਰਕੇ ਹੁਣ ਆਫਤ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਲੋਕ ਰਾਸ਼ਨ ਦੇਣ ਵਾਸਤੇ ਜਾ ਰਹੇ ਨੇ ਔਰ ਕੁਝ ਗੱਡੀਆਂ ਵੀ ਤੁਹਾਨੂੰ ਫਸੀਆਂ ਹੋਈਆਂ ਨਜ਼ਰ ਆਉਣਗੀਆਂ, ਟੀਵੀ ਸਕਰੀਨ ਤੇ ਤੁਸੀਂ ਵੇਖ ਸਕਦੇ ਹੋ। ਤਾਂ ਬਿਲਕੁਲ ਤਕਰੀਬਨ 10 ਕਿਲੋਮੀਟਰ ਦਾ ਏਰੀਆ ਹੈ ਜੋ ਇਸ ਵੇਲੇ ਇੱਕ ਰਾਤ ਦੇ ਵਿੱਚ ਪਾਣੀ ਦੀ ਚਪੇਟ 'ਚ ਆਇਆ ਹੈ। ਔਰ ਉਸ ਤੋਂ ਬਾਅਦ ਤੁਸੀਂ ਦੇਖੋ ਜਿੱਥੇ ਹਾਈਵੇ ਤੇ ਉਸ ਤੋਂ ਬਾਅਦ ਇਹ ਜਿਹੜੇ ਖੇਤ ਸੀ ਜਿਨ੍ਹਾਂ ਨੂੰ ਕਿ ਬਿਲਕੁਲ ਸੇਫ ਸਮਝਿਆ ਜਾਂਦਾ ਸੀ, ਉਹਨਾਂ ਦੇ ਹਾਲਾਤ ਵੀ ਕੁਝ ਇਸ ਤਰੀਕੇ ਦੇ ਨਾਲ ਬਣ ਚੁੱਕੇ ਨੇ ਕਿ ਰਾਤੋਂ ਰਾਤ ਤਕਰੀਬਨ 10 ਕਿਲੋਮੀਟਰ ਏਰੀਆ ਜਿਹੜਾ ਹੈ ਇਸ ਵੇਲੇ ਇੱਕ ਰਾਤ ਦੇ ਵਿੱਚ ਆਇਆ ਹੈ ਔਰ ਥੱਲੇ ਬਾਰਿਸ਼ ਦਾ ਅਨੁਮਾਨ ਲਗਾਇਆ ਜਾ ਰਿਹਾ। ਸਾਡੇ ਨਾਲ ਲੋਕ ਮੌਜੂਦ ਨੇ, ਰਾਜਨੀਤਿਕ ਲੋਕ ਵੀ ਮੌਜੂਦ ਨੇ। ਤਾਂ ਸਰ, ਕੀ ਪੋਜੀਸ਼ਨ ਹੈ ਇਸ ਵੇਲੇ, ਹੁਣ ਹਾਲਾਤ ਕੀ ਬਣਦੇ ਨੇ?
ਬਹੁਤ ਮਾੜੇ ਹਾਲਾਤ ਆ ਜੀ। ਅਸੀਂ ਤੇ ਉਹ ਦੂਜੇ ਪਿੰਡਾਂ 'ਚ ਵੀ ਹੋ ਕੇ ਆਏ, ਅਜਨਾਲੇ ਤੱਕ ਪਾਣੀ ਆ ਗਿਆ ਔਰ ਇੰਨੇ ਮਾੜੇ ਹਾਲਾਤ ਆ ਵੀ ਜਿਸ ਤਰ੍ਹਾਂ ਮਾਝੇ ਦੇ ਮਾਰ ਪੈ ਰਹੀ ਆ, ਤਰਨਤਾਰਨ ਜ਼ਿਲ੍ਹੇ 'ਚ ਵੀ ਉਹੀ ਹਾਲਾਤ ਸੀ, ਇੱਧਰ ਉਦੋਂ ਵੀ ਜ਼ਿਆਦਾ ਬੱਤਰ ਹਾਲਾਤ ਹੋ ਗਿਆ। ਔਰ ਤੁਸੀਂ ਦੇਖਿਆ ਸੜਕਾਂ ਤੇ ਕਿੱਦਾਂ ਕਿੱਥੋਂ ਤੱਕ ਪਾਣੀ ਆ ਗਿਆ। ਇੰਨੀ ਮੁਸ਼ਕਲ ਆ, ਕਿਸਾਨਾਂ ਦੀਆਂ ਫਸਲਾਂ ਟੋਟਲੀ ਖਤਮ ਹੋ ਗਈਆਂ, ਗਾਵਾਂ ਮੱਝਾਂ ਜਿਹੜੀਆਂ ਰੁੜ ਗਈਆਂ ਪਾਣੀ 'ਚ, ਲੋਕ ਘਰੋਂ ਬੇਘਰ ਹੋ ਗਏ। ਇੰਨੇ ਮਾੜੇ ਹਾਲਾਤ ਆ ਵੀ ਦੱਸੇ ਨਹੀਂ ਜਾ ਸਕਦੇ। ਹਰ ਬੰਦੇ ਦੀ ਅੱਖ 'ਚ ਜਿਹੜਾ ਵਾ ਅੱਥਰੂ ਆ।
ਤਾਂ ਤੁਸੀਂ ਵੇਖੋ ਕਿੰਨੀ ਮੁਸ਼ਕਲ ਆਉਂਦੀ, ਕਿਉਂਕਿ ਇੱਕ ਰਾਤ 'ਚ ਤਕਰੀਬਨ 10 ਕਿਲੋਮੀਟਰ ਦਾ ਏਰੀਆ ਜਿਹੜਾ ਹੈ ਇਹਦੇ ਵਿੱਚ ਕਵਰ ਹੋਇਆ ਪਾਣੀ ਦਾ ਇੱਕ ਰਾਤ ਦੇ ਵਿੱਚ ਮਿਨੀਮਮ, ਕਿਉਂਕਿ ਕੱਲ ਸੂਫੀਆਂ ਪਿੰਡ ਤੱਕ ਪਾਣੀ ਸੀ ਤਾਂ ਉਸ ਤੋਂ ਬਾਅਦ ਗੱਗੋਮਾਲ ਤੱਕ ਪਾਣੀ ਸੀ ਤੇ ਹੁਣ ਜਿਹੜਾ ਇੱਥੇ ਪਾਣੀ ਆ ਗਿਆ।
ਬਿਲਕੁਲ ਜੀ, ਬੜੀ ਤੇਜ਼ੀ ਨਾਲ ਪਾਣੀ ਵੱਧ ਰਿਹਾ ਵਾ ਔਰ ਪਾਣੀ ਦੀ ਰਫ਼ਤਾਰ ਤੁਸੀਂ ਦੇਖੋ ਵੀ ਕੋਈ ਆਲੇ ਦੁਆਲੇ ਕਿਸਾਨੀ ਦੇ ਤੇ ਮਤਲਬ ਕੋਈ ਰਹਿ ਹੀ ਨਹੀਂ ਨਾ ਗਿਆ, ਖੇਤੀ ਤੇ ਟੋਟਲ ਖਤਮ ਹੋ ਗਈ। ਨੁਕਸਾਨ ਲੋਕਾਂ ਦੇ ਹੁਣ ਘਰਾਂ ਵੱਲ ਨੂੰ ਵੜ ਗਿਆ, ਉਹ ਜ਼ਿਆਦਾ ਨੁਕਸਾਨ ਹੋ ਗਿਆ। ਅਜਨਾਲੇ ਤੋਂ ਜਿਹੜਾ ਵਾ ਨਾਲ ਨਾਲ ਜਿਹੜਾ ਵਾ ਸੱਕੀ ਦੇ ਟੁੱਟਣ ਕਰਕੇ ਪਿੰਡਾਂ 'ਚ ਵੀ ਪਾਣੀ ਵੜ ਗਿਆ ਔਰ ਆਲੇ ਦੁਆਲੇ ਜਿੱਧਰ ਨੂੰ ਵੇਖੀਏ ਦੂਰ ਦੂਰ ਤੱਕ ਪਾਣੀ ਹੀ ਨਜ਼ਰ ਆ ਰਿਹਾ ਔਰ ਇਹ ਸਾਰੇ ਬੰਨੇ ਜਿਹੜਾ ਵਾ ਨੁਕਸਾਨ ਹੀ ਨੁਕਸਾਨ ਔਰ ਹਰ ਬੰਦਾ ਜਿਹੜਾ ਦੁਖੀ ਆ ਔਰ ਅੱਜ ਲੋੜ ਆ ਸਾਨੂੰ ਆਪਣੇ ਲੋਕਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣ ਦੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਕੁਝ ਲੋਕ ਨੇ ਜਿਨ੍ਹਾਂ ਦੀ ਇੱਥੇ ਜ਼ਮੀਨਾਂ ਸਨ ਔਰ ਤੁਸੀਂ ਵੇਖ ਸਕਦੇ ਹੋ ਕਿ ਮੁਆਇਨਾ ਕਰਨ ਵਾਸਤੇ ਐਮਪੀ ਗੁਰਜੀਤ ਸਿੰਘ ਔਜਲਾ ਪਹੁੰਚੇ। ਐਮਪੀ ਸਾਹਿਬ, ਕੱਲ ਵੀ ਤੁਸੀਂ ਆਏ ਸੀ, ਇੱਥੇ ਪਾਣੀ ਨਹੀਂ ਸੀ। ਇੱਕ ਰਾਤ ਦੇ ਵਿੱਚ ਤਕਰੀਬਨ 10-12 ਕਿਲੋਮੀਟਰ ਦਾ ਏਰੀਆ ਵਧਿਆ, ਤੇ ਇਹਨੂੰ ਕਿਵੇਂ ਵੇਖ ਰਹੇ ਹੋ ਤੁਸੀਂ ਤੇ ਹੁਣ ਕੀ ਹਾਲਾਤ?
ਇਹ ਇਸ ਕਰਕੇ ਵਧਿਆ ਵਾ ਸੁਮੀਤ ਜੀ, ਕਿਉਂਕਿ ਪਿੱਛੇ ਜਿਹੜਾ ਪਾੜ ਸੀ ਨਾ, ਦੋ ਪਾੜ ਜਿਹੜੇ ਪਏ ਤੁਸੀਂ ਦੇ, ਉਹ ਵੱਡੇ ਹੋ ਗਏ ਆ, ਡੂੰਘੇ ਵੀ ਹੋ ਗਏ ਆ। ਪ੍ਰੈਸ਼ਰ ਜਿਹੜਾ ਸਾਰਾ ਰਾਵੀ ਦਾ ਆ ਗਿਆ। ਹੁਣ ਅੱਗੇ ਜਦੋਂ ਪਾਣੀ ਨਿਕਲਣਾ ਨਹੀਂ, ਪਾਣੀ ਇੱਧਰ ਨੂੰ ਆ ਜਾਣਾ ਆ, ਤੇ ਕੁਦਰਤੀ ਗੱਲ ਆ, ਪਾਣੀ ਦੇ ਆਪਣਾ ਆਪਣਾ ਵਹਿਣ ਉਹਨੇ ਬਣਾਉਣਾ ਹੀ ਆ। ਡੀਸੀ ਬਿਆਸ ਵੱਲ ਵੀ ਜਾਣ ਡਈ ਆ, ਡੀਸੀ ਇੱਧਰ ਵੀ ਆਉਣ ਡਈ। ਇੱਕ ਡੀਸੀ ਕੀ ਕਰ ਸਕਦਾ ਇੱਥੇ? ਇੱਥੇ ਘੱਟੋ ਘੱਟ 5-6 ਡੀਸੀ ਜਿਹੜੇ ਵਿਹਲੇ ਜ਼ਿਲ੍ਹੇ ਨੇ, ਉਹਨਾਂ ਦਾ ਲਿਆ ਕੇ ਇੱਥੇ ਬਿਠਾਓ, ਕਿਉਂਕਿ ਉਹਨਾਂ ਨੇ ਜੋ ਉਹਨਾਂ ਗੱਲ ਕਰ ਲਈ ਉਹਨਾਂ ਕਰ ਲੈਣੀ, ਨਾ ਤੁਸੀਂ ਕਰ ਸਕਦੇ ਨਾ ਅਸੀਂ ਕਰ ਸਕਦੇ। ਅਸੀਂ ਵੀ ਡੀਸੀ ਨੂੰ ਕਹਿਣਾ, ਹੁਣ ਡੀਸੀ ਇੱਕ ਆ।
ਨਹੀਂ, ਹੁਣ ਰਮਦਾਸ ਦੇ ਵਿੱਚ ਕੈਂਪ ਚੱਲ ਰਿਹਾ, ਇੱਥੇ ਤੇ ਕੁਝ ਵੀ ਨਹੀਂ, ਇੱਥੇ ਤੇ ਦਿਨੋਂ ਦਿਨ ਹਾਲਾਤ ਤੁਸੀਂ
ਮੈਂ ਬ੍ਰਦਰ ਕੱਲ ਦਾ ਹੀ ਇਹੋ ਹਾਲ ਆ। ਹੁਣ ਜਿਹੜਾ ਜਿਹੜਾ ਬਿਆਸ ਚੱਲ ਰਿਹਾ ਨਾ, ਉਹ ਉੱਥੇ ਜਿਹੜੇ 7-8 ਪਿੰਡ ਆ ਨਾ, ਉਹਨਾਂ ਨੂੰ ਕੇਟਰ ਕਰਦਾ ਹੈ। ਜਿਹੜੇ ਇੱਧਰ ਦੇ 10-12 ਪਿੰਡ ਜਿਹੜੇ ਵਿੱਚ ਜਿਹੜੇ ਬਿਲਕੁਲ 5, 4, 5 ਦਿਨ ਦੇ ਫਸੇ ਆ, ਉਹਨਾਂ ਨੂੰ ਕੋਈ ਵੀ ਨਹੀਂ ਜਾ ਪਾ ਰਿਹਾ। ਦੁੱਖ ਤੇ ਇਹ ਹੈ ਵੀ ਜਿਹੜੇ ਇੱਧਰ ਫਸੇ ਆ, ਇੱਧਰ ਕਿਹੜਾ ਜਾਊਗਾ?
ਨਹੀਂ, ਹੁਣ ਕੈਂਪ ਕੁੰਪ ਲਾਉਣ ਵਾਸਤੇ ਤੁਸੀਂ ਕੁਝ ਕਰੋਗੇ? ਕਿਉਂਕਿ ਤੁਹਾਡੇ ਤੇ ਵੀ
ਮੈਂ ਦੇਖੋ, ਅਸੀਂ ਤੇ ਵੇਖੋ, ਫਿਰ ਮੇਰੀ ਗੱਲ ਉੱਥੇ ਆਣੀ ਔਰ ਸਮਾਨ ਭਰਿਆ ਪਿਆ ਲੋਕਾਂ ਗੱਡੀਆਂ 'ਚ, ਲੈ ਕੇ ਕਾਹਤੇ ਜਾਈਏ?
ਜੀ।
ਹੁਣ ਮੇਰੇ ਆਖਾਂ ਤੇ ਐਨਡੀਆਰਐਫ ਨੇ ਗੱਡੀ ਨਹੀਂ ਭੇਜਣੀ।
ਹੂੰ
ਮੈਂ ਤੇ ਡੀਸੀ ਨੂੰ ਕਹਿਣਾ ਜਾਂ ਮੈਂ CM ਨੂੰ ਕਹਿਣਾ। CM ਨੂੰ ਸਵੇਰ ਦਾ ਕਿਹਾ, ਟਵੀਟ ਕੀਤੇ ਨੇ ਵੀ ਇੱਥੇ ਬੰਦਾ ਇੱਕ ਸੈਕਟਰੀ ਭੇਜੋ ਕਿ ਡੀਸੀ ਭੇਜੋ ਇਸ ਏਰੀਏ 'ਚ। ਅਜੇ ਤੱਕ ਤੇ ਕੋਈ ਅਪਾਇੰਟਮੈਂਟ ਨਹੀਂ ਹੋਈ। ਹੁਣ ਫੇਰ ਆ ਤੁਹਾਡੇ ਰਾਹੀਂ ਅਪੀਲ ਕਰਦਾ ਆ ਵੀ ਕਿਰਪਾ ਕਰਕੇ ਇੱਕ ਡੀਸੀ ਨੇ ਇੱਕ ਡੀਸੀ ਦੇ ਸਿਰ ਤੇ ਨਾ ਛੱਡੋ। ਹੁਣ ਦੂਜੀ ਗੱਲ ਪਤਾ ਕੀ, ਜਦੋਂ ਇੱਕ ਡੀਸੀ ਹੈ ਜਾਂ ਐਸਐਸਪੀ, ਉਹਦੇ ਨਾਲ ਚਾਰ ਬੰਦੇ ਤਾਂ ਉਹਨੂੰ ਕੇਟਰ ਕਰਨ ਵਾਲੇ ਚਾਹੀਦੇ ਆ। ਇੱਕ ਚਾਰ ਪੰਜ ਡੀਐਸਪੀ, ਦੋ ਤਿੰਨ ਐਸਪੀ, ਇਹ ਕਿਉਂ ਨਹੀਂ ਇਕੱਲੇ ਇਕੱਲੇ ਸਾਡੇ ਕੋਲ ਨਿਕਲਦੇ?
ਹੂੰ
ਇੱਕ ਦੋ ਬੰਦੇ, ਦੋ ਤਿੰਨ ਅਸਿਸਟੈਂਟ ਲੈ ਲਓ, ਤੁਸੀਂ ਫੀਲਡ 'ਚ ਨਿਕਲੋ। ਜਿਹੜੇ ਜਿਹੜੇ ਬੰਦੇ ਏਡੀਸੀ ਹੁਣ ਉੱਥੇ ਹੀ ਗਏ ਕੱਲ ਰਮਦਾਸ, ਦੋ ਐਸਡੀਐਮ, ਇੱਕ ਏਡੀਸੀ ਬੈਠਾ ਉੱਥੇ ਕਰੀ ਜਾਂਦਾ।
ਹੂੰ
ਇੱਕ ਐਸਡੀਐਮ ਪਾਓ ਉੱਥੇ, ਇੱਕ ਏਡੀਸੀ ਇੱਥੇ ਪਾਓ, ਇੱਕ ਅਗਲੇ ਬੰਨੇ ਪਾਓ, ਆ ਕੋਟ ਜਾਦੇ ਵਾਲੇ ਪਾਓ ਤੁਸੀਂ ਤੇ। ਇਹ ਤਰੀਕਾ ਥੋੜਾ ਇਹਨਾਂ ਦਾ ਕੋਈ।
ਕੱਲ ਬੱਲੜਵਾਲ ਨਹਿਰ ਟੁੱਟੀ ਸੀ, ਉਹਦਾ ਵੀ ਕੁਝ ਨਹੀਂ ਬਣਿਆ।
ਬੱਲੜਵਾਲ ਨਹਿਰ ਕੱਲ ਟੁੱਟੀ ਕੁਦਰਤੀ।
ਹੂੰ
ਰਾਤ ਧਾਰੀਵਾਲ ਸਾਹਿਬ ਦੇ ਪੀਏ ਨੇ ਆਪ ਖਲੋ ਕੇ ਦੂਜਾ ਬੰਨਾ ਤੋੜਤਾ ਤੇ ਅੱਜ ਸਾਰੇ ਪਿੰਡ ਇੱਧਰੋਂ ਵੀ ਡੋਬਤੇ ਉਹਨੇ। ਜਿਹੜਾ ਉਹ ਇੱਕ ਟੁੱਟੀ ਦਾ ਨੁਕਸਾਨ ਸੀ, ਉਹ ਸੀ ਇੱਕ ਇੱਕ ਪਿੰਡ ਨੂੰ ਨੁਕਸਾਨ।
ਹੂੰ
ਅੱਜ ਉਹਨੇ 20-25 ਪਿੰਡ ਹੋਰ ਡੋਬਤੇ ਧਾਰੀਵਾਲ ਸਾਹਿਬ ਦੇ ਪੀਏ ਨੇ। ਕੀ ਕਰੋਗੇ? ਜਿਨ੍ਹਾਂ ਨੂੰ ਰਾਖੀ ਨਹੀਂ ਪਾਉਂਦੇ, ਉਹ ਤੇ ਵੱਢਣ ਆ ਜਾਂਦੇ, ਕਰੋਗੇ ਕੀ?
ਤਾਂ ਬਿਲਕੁਲ ਕੁਝ ਲੋਕਾਂ ਨਾਲ, ਭਾਜੀ ਕੀ ਕਹਿਣਾ ਚਾਹੋਗੇ, ਕਿਹੜਾ ਪਿੰਡ ਹੈ ਤੁਹਾਡਾ ਤੇ ਕੱਲ ਇੱਥੇ ਤੱਕ ਪਾਣੀ ਸੀ ਤੇ ਕੀ ਹੋਇਆ?
ਇਹੋ ਪਿੰਡ ਆਪਣਾ ਜੀ।
ਕੀ ਨਾਮ ਪਿੰਡ ਦਾ?
ਹਾਂ, ਨਾਨਕਪੁਰਾ ਉੱਥੇ।
ਅੱਛਾ ਜੀ।
ਹਾਂਜੀ, ਇਹ ਸਵੇਰੇ ਕੋਈ ਸਵੇਰੇ ਨਹੀਂ ਪਾਣੀ ਹੈਗਾ ਸੀ, ਸਵੇਰੇ ਇਹ ਸੁਬਾਹ ਪਾਣੀ ਆਇਆ ਸੀ।
ਇਹਦੀ ਫਸਲਾਂ ਦਾ ਨੁਕਸਾਨ ਜਿਹੜਾ ਹੋ ਗਿਆ ਉਹ ਤਾਂ ਵੱਖਰਾ ਹੋ ਗਿਆ। ਇਸ ਤੋਂ ਇਲਾਵਾ ਜਿਹੜੇ ਸਾਡੇ ਬੋਰ ਨੇ ਨਾ, ਉਹ ਵੀ ਖਰਾਬ ਹੋਏ ਨੇ। ਜਿਹੜੇ ਥੱਲੇ ਬੋਰ ਡੁੱਬ ਗਏ ਨੇ, ਪਾਣੀ ਪੈ ਕੇ, ਗੰਦਾ ਪਾਣੀ ਪੈ ਪੈ ਕੇ ਨਾ, ਤੇ ਉਹ ਵੀ ਮੋਟਰਾਂ ਵੀ ਖਰਾਬ ਹੋਣੀਆਂ, ਬੋਰ ਵੀ ਸਾਰੇ ਖਰਾਬ ਹੋਣੇ। ਉਹ ਵੀ ਸਾਡਾ 2-2 3-3 ਲੱਖ ਦਾ ਨੁਕਸਾਨ ਜਿਹੜਾ ਉਹ ਵੀ ਹੋ ਜਾਣਾ।
ਰਾਤੀ ਕੋਈ ਪਾਣੀ ਨਹੀਂ,
ਇਹ ਮੈਂ ਇੱਥੋਂ ਸਾਬਕਾ ਸਰਪੰਚ ਹਾਂ ਇਸੇ ਪਿੰਡ ਤੋਂ ਹੀ। ਰਾਤੀ ਇੱਥੇ ਮਾਸਾ ਪਾਣੀ ਨਹੀਂ, ਰਾਤ ਰਾਤ ਹੀ ਅੱਜ ਜਿੰਨਾ
ਰਾਤ
ਰਾਤ ਰਾਤ ਪਾਣੀ ਆਇਆ, ਜਿੰਨਾ
ਪਾਣੀ ਆਇਆ।
ਰਾਤ ਪਾਣੀ ਆ ਕੇ
ਨਹੀਂ, ਰਾਤ
ਰਾਤ ਪਾਣੀ
ਜੇ ਕਿ
ਅਸੀਂ ਹੋ ਕੇ ਗਏ ਜੀ, ਅਸੀਂ ਤੇ ਗੱਗੋਮਾਹਲ ਤੱਕਣ ਗਏ ਸੀ,
ਉਦੋਂ ਹੈ ਨਹੀਂ ਪਾਣੀ।
ਪਾਣੀ
ਇਹ ਤਾਂ ਸਵੇਰੇ 6 ਵਜੇ ਪਾਣੀ ਲੈਣ ਚੜਿਆ।
ਦੇਖੋ ਰਾਤ ਰਾਤ ਇੰਨਾ ਪਾਣੀ ਆ ਗਿਆ। ਇਹ ਕਹਿੰਦੇ ਪਾਣੀ ਘਟਣ ਡਿਆ, ਪਾਣੀ ਘਟਣ ਨਹੀਂ ਡਿਆ, ਪਾਣੀ ਵਧਣ ਡਿਆ।
ਵਧਣ ਡਿਆ ਪਾਣੀ।
ਦਰਿਆ 'ਚ ਪਾਣੀ ਘੱਟ ਤਦ ਜਾਪਦਾ ਕਿ ਪਾਣੀ ਚਾਰ ਚਫੇਰੇ ਖਿੱਲਰਨ ਡਿਆ। ਠੀਕ ਆ, ਆਹ ਵੇਖੋ ਹੁਣ ਝੋਨਿਆਂ ਦਾ ਕੀ ਹਾਲ ਆ। ਇਹ 2-3 ਦਿਨ ਝੋਨੇ ਰਹਿ ਗਏ ਨਾ ਤੇ ਭਲ ਜੰਮ ਜਾਣੀ ਆ। ਪੱਕਣ ਤੇ ਆਏ ਝੋਨੇ ਨਿਸਰੇ ਆ, 10 ਦਿਨਾਂ ਤੱਕ ਵੱਢਣ ਵਾਲੇ ਆ। ਜੋ ਇਹਨਾਂ ਝੋਨਿਆਂ ਦਾ ਹਾਲਾਤ ਆ ਵੇਖੋ, ਇੱਥੇ ਕੋਈ ਪ੍ਰਸ਼ਾਸਨ ਵਾਲਾ ਕੋਈ ਨਹੀਂ ਜੀ ਆਉਂਦਾ। ਜੇ ਕੋਈ ਪ੍ਰਸ਼ਾਸਨ ਵਾਲਾ ਆਉਂਦਾ ਫੋਟੋਆਂ ਖਿਚਾ ਕੇ,
ਫੋਟੋਆਂ ਤੇ ਬੜੀਆਂ। ਉਹ ਕਹਿੰਦੇ ਚੰਡੀਗੜ੍ਹ ਜ਼ਮੀਨੀ ਪੱਧਰ ਤੇ ਮੀਟਿੰਗ,
ਉਹ ਸੋਸ਼ਲ ਮੀਡੀਆ ਤੇ ਫੋਟੋਆਂ ਖਿਚਾਉਣ ਆਉਂਦੇ ਆ, ਹੋਰ ਕੁਛ ਨਹੀਂ ਕਰਨ ਆਉਂਦੇ। ਜਾਂ ਤੇ ਕਿਸੇ ਨੂੰ ਕੋਈ ਦੇ ਕੇ ਜਾਣ ਜਾਂ ਕਿਸੇ ਦੀ ਕੋਈ ਮਦਦ ਕਰਕੇ ਜਾਣ, ਫਿਰ ਫਾਇਦਾ। ਅੱਜ ਉਹ ਸੜਕਾਂ ਤੇ ਆ ਨਾ, ਪਰ ਲੋਕਾਂ 'ਚ ਜਾਣ, ਲੋਕਾਂ ਨੂੰ ਪੁੱਛਣ ਤੇ ਸੀ ਕੀ ਪ੍ਰੋਬਲਮ ਆਉਂਦੀ ਆ।
ਧਾਰੀਵਾਲ ਸਾਹਿਬ ਤੇ ਸੜਕਾਂ ਤੇ ਹੀ ਨੇ ਉਹ ਤੇ ਕਹਿੰਦੇ। ਆਏ ਜੀ ਮੰਤਰੀ ਸਾਹਿਬ ਕੋਈ ਇੱਥੇ
ਕੋਈ ਮੰਤਰੀ ਸਾਹਿਬ ਨਹੀਂ ਆਇਆ, ਕੋਈ ਨਹੀਂ ਇੱਥੇ ਆਇਆ, ਇੱਥੇ ਕੋਈ ਪੁੱਛਣ ਨਹੀਂ ਆਇਆ।
ਕੋਈ ਪੁੱਛਣ ਆਇਆ ਤੁਹਾਨੂੰ? ਸਰਕਾਰ ਕਹਿ ਰਹੀ ਹੈ ਆਪਾਂ ਕੰਮ ਕਰ ਰਹੇ ਹਾਂ।
ਕੋਈ ਕੰਮ ਕਿਸੇ ਕੀ ਵੇਖ ਲਓ ਤੁਸੀਂ ਤਾਂ ਵੇਖਦੇ ਹੀ ਕੀ ਕੰਮ ਇੱਥੇ ਕੀ ਹੁੰਦਾ ਕੀ
CM ਸਾਹਿਬ ਕਹਿੰਦੇ ਮੈਂ ਹੈਲੀਕਾਪਟਰ ਦੇ ਦਿੱਤਾ, ਹੋਰ ਕਹਿੰਦੇ ਕਿੱਦਾਂ ਮਦਦ ਕੀਤੀ ਜਾਵੇ?
ਭਾਜੀ ਮੇਰੀ ਗੱਲ ਸੁਣੋ, CM ਸਾਹਿਬ ਨੇ ਹੈਲੀਕਾਪਟਰ ਤੇ ਦੇਤਾ, ਇੱਕ ਹੈਲੀਕਾਪਟਰ ਪੰਜਾਬ ਬਚਾਲੂ ਯਾਰ।
ਹਾਲੇ ਕਿੱਥੇ
ਨਹੀਂ, ਉਹ ਕਹਿ ਰਹੇ ਨੇ ਨਾ, ਮੁੱਖ ਮੰਤਰੀ ਹੈ, ਸੂਬੇ ਦਾ ਮਾਲਕ।
ਓਏ ਉੱਤੇ ਬਹਿ ਕੇ ਤੋੜੇ ਉੱਤੇ ਇੱਕ ਇੱਕ ਸੁੱਟੀ ਜਾਣ ਡੇ, ਪਤਾ ਨਹੀਂ ਥੱਲੇ ਪੈਲੀਆਂ 'ਚ ਡਿੱਗਣ ਡੇ ਕਿ ਲੋਕਾਂ ਦੇ ਘਰ 'ਚ ਡਿੱਗਣ ਡੇ, ਜੋ ਹਾਲ ਆ।
ਕਿੱਥੇ ਪਾਣੀ ਡਿੱਗਦੇ ਕਿੱਥੇ ਦੇ।
ਇਹ ਕੰਮ ਹੈਲੀਕਾਪਟਰ ਦੇ ਨਾਲ ਥੋੜੀ ਪੰਜਾਬ ਬਚਾਇਆ ਜਾਣਾ, ਪੰਜਾਬ ਬਚਾਇਆ ਜਾਣਾ ਥੱਲੇ ਆਣ ਕੇ ਗਰਾਊਂਡ ਲੈਵਲ ਤੇ, ਗਰਾਊਂਡ ਲੈਵਲ ਤੇ ਆਣ ਕੇ ਗੱਲ ਕਰਨ, ਫਿਰ ਪੰਜਾਬ ਬਚਾਇਆ ਜਾਣਾ। ਹੈਲੀਕਾਪਟਰ ਪੰਜਾਬ ਬਚਾ ਲੂਗਾ? ਇੱਕ ਹੈਲੀਕਾਪਟਰ ਕਿੰਨਾ ਕੁ ਪੰਜਾਬ ਬਚਾ ਲੂਗਾ ਜੀ ਇੱਥੇ? ਇਹ ਆ ਪਿੰਡ ਆ ਸਾਡਾ, ਮੈਂ ਸਾਬਕਾ ਸਰਪੰਚ ਆ, ਹਾਲ ਤੇ ਵੇਖੋ ਜ਼ਿਮੀਂਦਾਰਾਂ ਦਾ ਕੀ ਹਾਲ ਹੋ ਗਿਆ, ਤੇ ਕਟਾਈ ਅੱਗੇ ਲੋਕ ਮਰੇ ਨੇ। ਇਹ ਠੀਕ ਆ। ਇੱਕ
ਉਹ ਰਮਦਾਸ ਤੇ ਕਹਿੰਦੇ ਜਾ ਰਹੇ ਉੱਥੇ ਤੇ ਅਸੀਂ ਵੋਟਾਂ ਵੱਡੀਆਂ ਵੱਡੀਆਂ ਆਲਟੋ ਗੱਡੀਆਂ ਲਾਤੀਆਂ।
ਉਹ ਭਾਜੀ ਮੇਰੀ ਗੱਲ ਸੁਣੋ, ਰਮਦਾਸ ਇੱਕ SDM ਬੈਠਾ ਜੇ, ਠੀਕ ਆ, ਇੱਕ ADC ਬੈਠਾ, ਉਹ ਵੀ ਇੱਕ ਬੈਠੇ ਹੀ ਆ। ਉਹਨਾਂ ਕੋਲ ਕੀ ਆ? ਲੰਗਰ ਤੇ ਲੋਕਾਂ ਲਾਏ ਉੱਥੇ, ਉਹ ਕੀ ਦੇਣ ਡਏ ਆ? ਨਾ ਉਹਨਾਂ ਕੋਲ ਕਿਸ਼ਤੀਆਂ ਪੂਰੀਆਂ ਹੁੰਦੀਆਂ, ਨਾ ਕੋਈ ਸਮਾਨ ਪੂਰਾ ਹੁੰਦਾ। ਲੋਕ ਤਰਾਸ ਤਰਾਸ ਕਰਨ ਡੇ ਆ। ਵੇਖੋ ਲੰਗਰ ਵਾਲੇ ਟਰਾਲੀਆਂ ਭਰ ਕੇ ਆਉਂਦੇ ਆ, ਇਹ ਕਿਸ਼ਤੀਆਂ ਹੀ ਨਹੀਂ ਗਾਂਹ ਵੰਡਣ ਲਈ ਤੇ ਵੰਡਣਗੇ ਕਿਤੇ? ਗੱਲ ਤੇ ਇਹ ਆ।
ਹੋਰ ਭਾਜੀ ਕਿ ਥੱਲੇ ਹੁਣ ਤੁਹਾਨੂੰ ਲੋੜ ਕਿਸ ਚੀਜ਼ ਦੀ ਹੈ ਜਿਹੜਾ ਤੁਸੀਂ ਕਹਿਣਾ ਚਾਹੋ?
ਹੁਣ ਲੋੜ ਇਹੋ ਹੀ ਸਾਨੂੰ ਪ੍ਰਸ਼ਾਸਨ ਤੇ ਆਵੇ, ਸਾਡੀ ਮਦਦ ਕਰੇ। ਹੁਣ ਇਹੋ ਲੋੜ ਹੈ ਵੀ ਪਾਣੀ ਦਾ
ਦੇਖੋ 80 80 90 90 ਹਜ਼ਾਰ ਦਾ ਕਿੱਲਾ ਝੋਨੇ ਦਾ, ਜਿਹਦੇ 10 ਕਿੱਲੇ ਆ, ਕਿਸੇ ਦੇ 15 ਕਿੱਲੇ, ਕਿਸੇ ਦੇ 2 ਕਿੱਲੇ, ਖਰਚਾ ਸਾਰਾ ਲੱਗ ਚੁੱਕਾ। ਹੁਣ ਝੋਨੇ ਪੱਕਣ ਤੇ ਆਏ ਸੀ ਤੇ ਬਹੁਤ ਜ਼ਿਆਦਾ ਨੁਕਸਾਨ ਮਤਲਬ ਹੋਇਆ ਸਾਡਾ।
ਹੁਣ ਲੋੜ ਇਹੋ ਵੀ ਸਾਡੀ ਕੋਈ ਮਦਦ ਕਰੇ ਤਾਂ ਹੀ ਕਰੇਗਾ।
ਬਿਲਕੁਲ, ਤਾਂ ਤੁਸੀਂ ਵੇਖਿਆ ਕਿ ਜ਼ਮੀਨੀ ਹਕੀਕਤ ਤੇ ਅਸੀਂ ਖੜੇ ਹਾਂ, ਤਾਂ ਉੱਥੇ ਕਿਸ ਤਰੀਕੇ ਨਾਲ ਲੋਕ ਆਪਣਾ ਦਰਦ ਬਿਆਨ ਕਰ ਰਹੇ ਨੇ ਤੇ ਲੋਕਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇੱਥੇ ਕੋਈ ਨਹੀਂ ਪਹੁੰਚਿਆ ਔਰ ਉਲਟਾ ਸਾਡੇ ਵਾਸਤੇ ਮੁਸ਼ਕਲਾਂ ਬਹੁਤ ਵੱਧ ਰਹੀਆਂ ਨੇ, ਕੋਈ ਸਾਡੀ ਸਾਰ ਲੈਣ ਵਾਸਤੇ ਇੱਥੇ ਨਹੀਂ ਆ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.